ਯਾਰ ਹੁਣ ਤਾਂ ਲੱਭੀ ਦੀਂਦੀਆਂ ਨਹੀਂ ਓਏ।
ਓਏ ਬਣ ਤਾਂ ਗਈਆਂ ਹੁਣ ਆਪਣੇ ਜੋਗਰੀਆਂ ਬਹੁਤ ਆ।
ਓਏ ਤੋਰੀਆਂ ਤੋੜੀ ਜਾਂਦੇ ਆ, ਖੜ ਜਾਓ, ਦੱਸਦਾ ਜ਼ਿਮੀਂਦਾਰਾਂ ਨੂੰ ਮੈਂ।
ਓ ਭਰਾਵਾ, ਤੂੰ ਵੀ ਲੈ ਜੀ ਦਾਲ ਜੋਗਰੀਆਂ, ਕਿਉਂ ਦੱਸਦਾ?
ਨਾ ਸਾਲਿਓ, ਤੁਸੀਂ ਮੈਨੂੰ ਤੋਰੀਆਂ ਦੀ ਰਿਸ਼ਵਤ ਦਿੰਦੇ ਆ?
ਚੱਲ ਬਾਈ, ਤੋਰੀਆਂ ਨਾ ਸਹੀ, ਪੈਗ ਲਵਾ ਦਿੰਨੇ ਆ।
ਲੈ ਉਹ ਬਾਈ ਯਾਰ, ਤੁਸੀਂ ਤਾਂ ਬੰਦੇ ਹੀ ਘਰ ਦੇ ਨਿਕਲੇ। ਉਹ ਯਾਰ ਬਾਈ, ਗੁੱਸਾ ਨਾ ਕਰਿਓ, ਮੇਰੀ ਤਾਂ ਆਦਤ ਹੀ ਆ। ਚਾ ਕੋਈ ਨਹੀਂ, ਲਿਆ ਬਾਈ, ਮੈਂ ਵੀ ਤੜਾ ਦਿੰਦਾ ਯਾਰ।
ਜਾ ਓਏ ਲੱਭੀ, ਬਾਈ ਲੈ ਲੈ ਕੇ ਆਦਗਾ।
ਓ ਯਾਰ, ਮੇਰੇ ਤਾਂ ਪੈਸੇ ਹੀ ਘਰੇ ਰਹਿ ਗਏ ਯਾਰ। ਓ ਬਈ ਯਾਰ, ਤੇਰੇ ਮੋਬਾਈਲ 'ਚ ਪੈਸੇ ਹੈਗੇ ਆ?
ਹਾਂ ਹਾਂ ਬਾਈ, ਹੈਗੇ ਆ।
ਬਈ ਯਾਰ, ਫੋਨ ਦੇ ਫਿਰ ਆਪਦਾ, ਮੈਂ ਘਰੋਂ ਗੂਗਲ ਪੇ ਪੈਸੇ ਕਰਾਉਣੇ ਆ।
ਲੈ ਬਾਈ ਯਾਰ, ਕਰਾ ਲਓ।
ਲੈ ਬਈ ਯਾਰ, ਹੁਣ ਪੈਸੇ ਉੱਥੇ ਵੀ ਗੂਗਲ ਪੇ ਕਰਨੇ ਪੈਣਗੇ।
ਉਹ ਕੋਈ ਨਹੀਂ ਕੋਈ ਨਹੀਂ, ਲੈ ਜਾ ਮੋਬਾਈਲ ਤਾਂ ਲੈ ਜਾ, ਪਰ ਛੇਤੀ ਮੁੜਿਆ ਹੀ ਬਾਈ ਬਣ ਕੇ, ਫਿਰ ਮੈਂ ਜਾਣਾ, ਕਈ ਵਾਰ ਘਰੋਂ ਫੋਨ ਆ ਜਾਂਦਾ।
ਚੱਲ ਠੀਕ ਆ ਬਈ।
ਓਏ ਕੰਜਰ ਦਾ, ਹੁਣ ਤੁਰ ਕੇ ਜਾਏਗਾ? ਆ ਬਾਈ ਦਾ ਮੋਟਰਸਾਈਕਲ ਲੈ ਜਾ, ਛੇਤੀ ਮੁੜ ਆਈ।
ਬਈ ਇਹ ਚਾਬੀ।
ਲੈ ਲੈ, ਛੇਤੀ ਮੁੜਿਆ ਈ ਚੰਗਾ।
ਕੋਈ ਨਹੀਂ ਕੋਈ ਨਹੀਂ।
ਹੋਰ ਯਾਰ, ਫਿਰ ਜਾਵਾਂ ਘਰੇ। ਸਟੈਂਡ ਚੱਕ ਲੈ ਬਾਈ ਸਟੈਂਡ ਆ, ਮੁੜ ਕੇ ਕਈ ਵਾਰੀ ਸਟੈਂਡ ਸੂੰਡ ਲੱਗ ਗਏ ਨਾ, ਬੰਦਾ ਮੁੜ ਕੇ ਡਿੱਗ ਪੈਂਦਾ ਗਾ।
ਕੋਈ ਨਹੀਂ।
ਅੱਜ ਲਾਵਾਂਗੇ ਪੈਗ, ਠੰਡ ਵੀ ਹੋਈ ਪਈ ਆ।
ਬਾਈ ਯਾਰ, ਆਹ ਝੋਲਾ ਜਿਹਾ ਫੜੀ, ਮੈਨੂੰ ਲੱਗਦਾ ਮੇਰੇ ਢਿੱਡ 'ਚ ਗੜਬੜ ਜਿਹੀ ਹੋਈ ਜਾਂਦੀ ਆ, ਮੈਂ ਜਰਾ ਜਾਵਾਂ।
ਹਾਂ ਹਾਂ, ਜਾਇਆ।
ਸਾਲਾ ਬਣਾ ਤੋਰੀਆਂ ਦਾ, ਕਹਿੰਦਾ ਜੱਟਾਂ ਨੂੰ ਦੱਸੂ, ਹੁਣ ਬੈਠਾ ਰਹਿ।
有人。
<laughs> No, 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 no. <laughs>